ਕਹਾਣੀ ਦਾ ਆਖਰੀ ਭਾਗ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ। ਤਾਰੋ ਦੇ ਗਵਾਂਢ ਵਿੱਚੋਂ ਹੀ ਇੱਕ ਸਹੇਲੀ ਸੀ ਬਿੰਦਰ। ਤਾਰੋ ਹਰ ਗੱਲ ਬਿੰਦਰ ਨੂੰ ਦੱਸਦੀ ਸੀ। ਹੁਣ ਵੀ ਉਹਨੇ ਦੱਸਿਆ, ਨੀ ਬਿੰਦਰੇ, ਮੇਰਾ ਤਾਂ ਬਣ ਗਿਆ ਕੰਮ, ਚਰਨਾ ਮੰਨ ਗਿਆ ਦੋ ਕਿੱਲੇ ਮੇਰੇ ਨਾਂ ਲਵਾਉਣ ਨੂੰ। ਬਿੰਦਰ ਕਹਿੰਦੀ, ਨੀ ਅੱਛਾ, ਤਾਂ ਹੀ ਸ਼ੁਕਰੀ ਪਈ ਆਂ, ਕਦੇ ਗੇੜਾ ਵੀ ਨਹੀਂ ਮਾਰਿਆ ਮੇਰੇ ਕੋਲ ਤਾਂ। ਤਾਰੋ ਕਹਿੰਦੀ, ਲੈ ਤੇਰੇ ਕੋਲ ਆ ਮੈਂ ਐਵੇਂ ਅੱਡੀਆਂ ਘਸਾਈ ਜਾਵਾਂ, ਚੱਲ ਹੁਣ ਮੈਂ ਜਾਨੀ ਆਂ। ਬਿੰਦਰ ਕਹਿੰਦੀ, ਵੇਖ ਕਿਵੇਂ ਹੰਕਾਰ ਗਈ ਜੱਟੀ, ਮੈਨੂੰ ਕਹਿੰਦੀ ਆ ਕਿਉਂ ਅੱਡੀਆਂ ਘਸਾਵਾਂ, ਨਾ ਉਦੋਂ ਕੀ ਸੀ ਜਦੋਂ ਲੈ ਕੇ ਮੈਨੂੰ ਬਾਬਿਆਂ ਦੇ ਜਾਂਦੀ ਸੀ, ਅਖੇ ਚਰਨੇ ਨੂੰ ਵੱਸ ਵਿੱਚ ਕਰਨਾ, ਚੱਲੀਏ ਪੰਡਤ ਕੋਲ। ਕੋਈ ਨਾ ਤਾਰੋ, ਕਦੇ ਤਾਂ ਆਏਂਗੀ ਮੇਰੀ ਜਾੜ ਥੱਲੇ। ਲਾਲੀ ਦੇ ਜਵਾਕ ਹੋਣ ਵਿੱਚ ਵੀਹ ਕੁ ਦਿਨ ਬਾਕੀ ਰਹਿ ਗਏ ਸੀ। ਘਰ ਵਿੱਚ ਬਹੁਤ ਖੁਸ਼ੀ ਸੀ। ਚਰਨਾ ਕਹਿੰਦਾ, ਤਾਰੋ ਮੈਂ ਕਹਿਨਾ ਦੋ ਕੁ ਦਿਨਾਂ ਨੂੰ ਕਰਾ ਦੇਵਾਂਗਾ ਤੇਰੇ ਨਾਂ ਪੈਲੀ। ਤਾਰੋ ਤੋਂ ਤਾਂ ਕੁਝ ਬੋਲਿਆ ਨਾ ਜਾਵੇ। ਚਰਨਿਆ ਸੱਚੀ ਕਹਿਨਾ ਤੂੰ? ਚਰਨਾ ਕਹਿੰਦਾ, ਨਹੀਂ ਗੱਪ ਮਾਰਦਾਂ, ਕਿੱਦਣ ਦੀ ਤਾਂ ਮਗਰ ਪਈ ਸੀ, ਹੁਣ ਪੁੱਛਦੀ ਆਂ। ਤਾਰੋ ਕਹਿੰਦੀ, ਚੱਲ ਠੀਕ ਆ ਚਰਨਿਆ, ਪਰ ਦੱਸੀਂ ਨਾ ਕਿਸੇ ਨੂੰ, ਐਵੇਂ ਕਲੇਸ਼ ਪੈ ਜਾਊ। ਤਾਰੋ ਦੇ ਧਰਤੀ ਪੈਰ ਨਹੀਂ ਸੀ ਲੱਗ ਰਹੇ। ਬਿੰਦਰ ਕੋਲ ਉਹਨੇ ਨਵਾਂ ਸੂਟ ਸਮਾਉਣਾ ਫੜਾਇਆ ਹੋਇਆ ਸੀ, ਉਹ ਲੈਣ ਵਾਸਤੇ ਉਹਨਾਂ ਦੇ ਘਰ ਗਈ। ਤਾਰੋ ਕਹਿੰਦੀ, ਨੀ ਬਿੰਦਰੇ ਕਿੱਥੇ ਜਾ ਬੈਠੀ ਆਂ? ਬਿੰਦਰ ਨਿੰਮ ਦੇ ਹੇਠਾਂ ਬੋਰੀ ਵਿਛਾ ਉੱਤੇ ਮਸ਼ੀਨ ਧਰ ਕੇ ਲੀੜੇ ਸਿਉਂ ਰਹੀ ਸੀ। ਬਿੰਦਰ ਕਹਿੰਦੀ, ਆ ਜਾ ਆ ਜਾ, ਨਾ ਹੁਣ ਕਿਵੇਂ ਆ ਗਈ ਮੇਰੇ ਕੋਲੇ? ਤਾਰੋ ਕਹਿੰਦੀ, ਲੈ ਤੂੰ ਤਾਂ ਮੇਰੀ ਪੱਕੀ ਸਹੇਲੀ ਭੈਣਾਂ ਵਰਗੀ, ਨਾ ਮੇਰਾ ਸੂਟ ਸਿਉਂ ਸਿਉਂਤਾ ਕਿ ਨਹੀਂ? ਬਿੰਦਰ ਕਹਿੰਦੀ, ਐਡੀ ਛੇਤੀ ਹੁਣ ਕਿੱਧਰ ਨੂੰ ਨਿਕਲਣਾ ਤੂੰ? ਤਾਰੋ ਕਹਿੰਦੀ, ਤੇਰੇ ਕੋਲੇ ਹੀ ਗੱਲ ਆ ਬਿੰਦਰੇ, ਗਾਹਾਂ ਨਾ ਕਰਦੀਂ ਕਿਤੇ ਵੇਖੀਂ, ਮੈਂ ਤਾਂ ਪਰਸੋਂ ਜ਼ਮੀਨ ਨਾਂ ਲਵਾਉਣ ਜਾਣਾ ਆਪਦੇ ਚਰਨੇ ਨਾਲ। ਬਿੰਦਰ ਕਹਿੰਦੀ, ਨੀ ਸਹੁੰ ਖਾ। ਤਾਰੋ ਕਹਿੰਦੀ, ਲੈ ਸਹੁੰ ਨੂੰ ਕੀ ਗਾਹਾਂ ਮੈਂ ਝੂਠ ਬੋਲਦੀ ਆਂ? ਬਿੰਦਰ ਤਾਰੋ ਦੀ ਗੱਲ ਸੁਣ ਥੋੜ੍ਹਾ ਮੱਚ ਜਿਹਾ ਜਾਂਦੀ ਆ, ਜੇ ਇਹਦੇ ਨਾਂ ਜ਼ਮੀਨ ਹੋ ਗਈ ਇਹ ਤਾਂ ਚਾਂਭਲ ਜੂਗੀ। ਉੱਤੋਂ ਉੱਤੋਂ ਖੁਸ਼ ਹੁੰਦੀ ਬਿੰਦਰ ਨੇ ਕਿਹਾ, ਚੱਲ ਚੰਗਾ, ਐਨਾ ਟਾਈਮ ਹੋ ਗਿਆ ਸੀ ਤੈਨੂੰ ਲਾਰਾ ਲਾਉਂਦੇ ਨੂੰ। ਤਾਰੋ ਕਹਿੰਦੀ, ਆਹੋ ਬਿੰਦਰੇ ਵੇਖ ਲਾ ਤੂੰ, ਇਹਦੇ ਪਿੱਛੇ ਮੈਂ ਕਿੰਨਾ ਫਿਰੀ ਆਂ, ਹੁਣ ਤੂੰ ਦੱਸ ਸੂਟ ਸਿਉਂਤਾ? ਬਿੰਦਰ ਕਹਿੰਦੀ, ਤੂੰ ਪਰਸੋਂ ਜਾਣਾ, ਬਸ ਕੱਲ੍ਹ ਨੂੰ ਲੈ ਜਾਈਂ ਫੜ ਕੇ।
ਤਾਰੋ ਕਹਿੰਦੀ, ਚੱਲ ਠੀਕ ਆ ਬਿੰਦਰੇ, ਨਵਾਂ ਸੂਟ ਪਾ ਕੇ ਜਾਊਂ ਮੰਡੀ। ਤਾਰੋ ਬਿੰਦਰ ਦੀ ਦੇਹਲੀ ਟੱਪ ਜਾਂਦੀ ਆ। ਬਿੰਦਰ ਸੋਚਦੀ ਆ, ਮੈਂ ਪਵਾਉਨੀ ਆਂ ਤੇਰੇ ਨਵੇਂ ਸੂਟ, ਵੇਖ ਲਾ ਹਰਾਮਣ ਨੇ ਜਮਾਂ ਨਹੀਂ ਸੋਚਿਆ, ਅੱਗੋਂ ਮੈਨੂੰ ਹੀ ਪੁੱਠਾ ਬੋਲੀ। ਕੋਈ ਨਾ ਤਾਰੋ, ਵੇਖੀ ਜਾ ਹੁਣ। ਚਰਨੋਂ, ਤਾਰੋ ਤੇ ਬਿੰਦਰ ਦੀ ਇੱਕ ਗੱਲ ਸੀ, ਜਦੋਂ ਕਦੇ ਕੋਈ ਕੰਮ ਹੁੰਦਾ ਤਾਰੋ ਭੱਜੀ ਬਿੰਦਰ ਕੋਲੇ ਜਾਂਦੀ। ਪਰ ਕੱਲ੍ਹ ਦੀ ਆਖੀ ਗੱਲ ਤੇ ਬਿੰਦਰ ਨੂੰ ਬਹੁਤ ਗੁੱਸਾ ਆ ਗਿਆ। ਚਰਨੇ ਦੀ ਮਾਂ ਨੇ ਕਿਹਾ, ਵੇ ਚਰਨਿਆ, ਐਂ ਕਰ, ਸੰਤ ਕਿਉਂ ਪੱਲੀਆਂ ਲਿਆ। ਸੰਤ ਬਿੰਦਰ ਦੇ ਘਰ ਵਾਲਾ ਸੀ। ਚਰਨਾ ਉਹਨਾਂ ਦੇ ਘਰੇ ਜਾਂਦਾ ਤੇ ਕਹਿੰਦਾ, ਭਾਬੀ, ਬੇਬੇ ਨੇ ਪੱਲੀਆਂ ਨੂੰ ਕਿਹਾ। ਬਿੰਦਰ ਕਹਿੰਦੀ, ਨਾ ਤੂੰ ਕੀ ਕਰਾਉਣਾ ਚਰਨਿਆ ਪੱਲੀਆਂ ਤੋਂ? ਚਰਨਾ ਕਹਿੰਦਾ, ਤੁਸੀਂ ਕੀ ਕਰਦੇ ਹੁੰਨੇ ਹੋ ਪੱਲੀਆਂ ਨਾਲ? ਬਿੰਦਰ ਕਹਿੰਦੀ, ਸਮਝ ਜਾ ਚਰਨਿਆ ਸਮਝ, ਕੀ ਲੈਣਾ ਇਹੋ ਜਿਹੇ ਕੰਮਾਂ ਤੋਂ। ਚਰਨਾ ਕਹਿੰਦਾ, ਕਿਹੜੇ ਕੰਮ ਭਾਬੀ? ਬਿੰਦਰ ਕਹਿੰਦੀ, ਵੇਖ ਚਰਨਿਆ, ਮੈਨੂੰ ਦੱਸ ਕੇ ਗਈ ਆ ਤਾਰੋ ਵੀ ਤੂੰ ਉਹਦੇ ਨਾਂ ਜ਼ਮੀਨ ਲਵਾਉਣੀ ਆ। ਚਰਨਾ ਕਹਿੰਦਾ, ਹਾਂ ਭਾਬੀ, ਬਾਹਲਾ ਕਰੀ ਜਾਂਦੀ ਆ ਉਹ, ਓਦਰੀ ਜਿਹੀ ਪਈ ਆ, ਜਦੋਂ ਦਾ ਲਾਲੀ ਦੇ ਜਵਾਕ ਹੋਣ ਵਾਲਾ। ਬਿੰਦਰ ਕਹਿੰਦੀ, ਇੱਕ ਗੱਲ ਦੱਸਾਂ ਚਰਨਿਆ, ਤੈਨੂੰ ਤਾਂ ਤਾਰੋ ਲਾਲਚ ਵਾਸਤੇ ਪਿਆਰ ਕਰਦੀ ਆ, ਊਂ ਨੀ ਕਰਦੀ, ਵੇਖੀਂ ਕਿਤੇ ਕਰਾਂਦੇ ਨਾ ਪੈਲੀ ਉਹਦੇ ਨਾਂ। ਚਰਨਾ ਕਹਿੰਦਾ, ਕੀ ਕਿਹਾ ਤੂੰ ਭਾਬੀ? ਬਿੰਦਰ ਕਹਿੰਦੀ, ਆਹੋ ਸੱਚ ਹੀ ਕਿਹਾ, ਮੇਰੀ ਤੇ ਉਹਦੀ ਤਾਂ ਗੱਲ ਈ ਸਾਂਝੀ ਆ, ਮੈਨੂੰ ਦੱਸ ਕੇ ਗਈ ਆ ਸਾਰਾ ਕੁਛ। ਤੂੰ ਜੋ ਕਰਨਾ ਸੋਚ ਸਮਝ ਕੇ ਕਰੀਂ, ਐਵੇਂ ਉਹਦੇ ਮਗਰ ਨਾ ਲੱਗੀਂ। ਉੱਧਰ ਲੱਖੇ ਤੇ ਲਾਲੀ ਨੂੰ ਕੋਈ ਸਕੀਮ ਨਹੀਂ ਸੀ ਸੁੱਝ ਰਹੀ ਕਿ ਕਿਵੇਂ ਤਾਰੋ ਦਾ ਸੱਚ ਸਾਹਮਣੇ ਆਵੇ। ਦੂਜੇ ਦਿਨ ਤਾਰੋ ਬਿੰਦਰ ਤੋਂ ਆਪਦਾ ਸੂਟ ਫੜਨ ਗਈ। ਤਾਰੋ ਦੀ ਸੱਸ ਨੇ ਤਾਰੋ ਨੂੰ ਆਵਾਜ਼ ਮਾਰੀ, ਪਰ ਉਦੋਂ ਨੂੰ ਉਹ ਲੰਘ ਗਈ ਸੀ। ਬਿੰਦਰ ਕਾ ਘਰ ਤਾਰੋ ਦੇ ਘਰ ਤੋਂ ਦੋ ਕੁ ਘਰਾਂ ਦੀ ਵਿੱਥ ਦੀ ਦੂਰੀ ਤੇ ਹੀ ਸੀ। ਚਰਨੋਂ ਦੀ ਬੇਬੇ ਕਹਿੰਦੀ, ਵੇ ਚਰਨਿਆ, ਤਾਰੋ ਨੂੰ ਖੌਰੇ ਸੁਣਿਆ ਨੀ, ਤੂੰ ਜਾ ਪੱਲੀਆਂ ਲਿਆ ਫੜ ਕੇ ਮੇਰਾ ਪੁੱਤ। ਚਰਨੇ ਨੂੰ ਵੀ ਮੌਕਾ ਮਿਲ ਗਿਆ ਸੀ ਕਿ ਚੱਲ ਦੋ ਗੱਲਾਂ ਹੀ ਹੋ ਜਾਣਗੀਆਂ ਤਾਰੋ ਨਾਲ। ਉਹ ਕਿੱਲੀ ਤੇ ਟੰਗਿਆ ਕੁੜਤਾ ਪਾਉਣ ਲੱਗਿਆ। ਬੇਬੇ ਕਹਿੰਦੀ, ਵੇ ਚਰਨਿਆ, ਉਹ ਕੱਟੀ ਖੁੱਲ੍ਹ ਗਈ, ਬੰਨ੍ਹ ਦੇ ਇਹਨੂੰ। ਚਰਨਾ ਕੱਟੀ ਬੰਨ੍ਹ ਬਿੰਦਰ ਕੇ ਘਰ ਨੂੰ ਹੋ ਗਿਆ। ਤਾਰੋ ਬਿੰਦਰ ਕੋਲ ਜਾ ਵੜੀ। ਕਿਸੇ ਡਾਢੀ ਖੁਸ਼ੀ ਵਿੱਚ ਉਹ ਮੰਜੇ ਤੇ ਪਲਾਥੀ ਮਾਰ ਬਹਿ ਗਈ ਤੇ ਕਹਿੰਦੀ, ਨੀ ਬਿੰਦਰੇ, ਅੱਜ ਤਾਂ ਚਾਹ ਪੀ ਕੇ ਜਾਊਂ। ਬਿੰਦਰ ਕਹਿੰਦੀ, ਲੈ ਚਾਹ ਤੈਨੂੰ ਪਿਆਉਂਗੀ ਜ਼ਰੂਰ। ਤਾਰੋ ਕਹਿੰਦੀ, ਆਹੋ, ਫਿਰ ਕੱਲ੍ਹ ਨੂੰ ਜਾਣਾ ਮੈਂ ਚਰਨੇ ਦੇ ਨਾਲ, ਤੇਰੇ ਵਾਸਤੇ ਵੀ ਲਿਆਊਂ ਮਿੱਠਾ ਕੁਝ।
ਬਿੰਦਰ ਕਹਿੰਦੀ, ਨਾ ਹੁਣ ਤੂੰ ਉਹਨੂੰ ਮੂਰਖ ਬਣਾਉਣ ਦਾ ਖਵਾਏਂਗੀ ਮਿੱਠਾ? ਤਾਰੋ ਕਹਿੰਦੀ, ਨੀ ਹੋਰ ਕੀ ਆ ਬਿੰਦਰੇ, ਹੁਣ ਹੋਰ ਨੀ ਉਹਦੇ ਮਗਰ ਫਿਰਿਆ ਜਾਂਦਾ, ਆਪੇ ਜ਼ਮੀਨ ਨਾਂ ਹੋਜੂ ਤੇ ਫਾਹਾ ਵੱਢਿਆ ਜਾਊ ਇਹਦੇ ਤੋਂ। ਬਿੰਦਰ ਕਹਿੰਦੀ, ਨਾ ਉਦੋਂ ਤਾਂ ਤਵੀਤ ਕਰਾਉਂਦੀ ਸੀ ਵੀ ਚਰਨਾ ਮੇਰੀ ਬੁੱਕਲ ਵਿੱਚੋਂ ਨਾ ਨਿਕਲੇ। ਤਾਰੋ ਕਹਿੰਦੀ, ਨੀ ਉਹ ਵੀ ਲਾਲਚ ਨੂੰ ਹੀ ਸੀ, ਨਹੀਂ ਮੈਨੂੰ ਕੀ ਲੋੜ ਸੀ ਚੇਲਿਆਂ ਕੋਲੇ ਜਾਣ ਦੀ। ਬਿੰਦਰ ਕਹਿੰਦੀ, ਨੀ ਤਾਰੋ, ਜ਼ਮੀਨ ਨਾਂ ਕਰਾ ਕੇ ਤੂੰ ਚਿੱਟਾ ਜਵਾਬ ਦੇ ਦੇਂਗੀ ਚਰਨੇ ਨੂੰ? ਤਾਰੋ ਕਹਿੰਦੀ, ਨਾ ਹੁਣ ਸਾਰੀ ਉਮਰ ਹੀ ਰਾਤਾਂ ਨੂੰ ਉੱਠ ਆਪਦੀ ਨੀਂਦ ਖਰਾਬ ਕਰ ਉਹਦੇ ਨਾਲ ਪਊਂਗੀ? ਬਿੰਦਰ ਕਹਿੰਦੀ, ਨਾ ਨੀਂਦ ਖਰਾਬ ਨੂੰ ਦੱਸ ਕੀ, ਤੂੰ ਤਾਂ ਆਪ ਉਹਨੂੰ ਗੋਲੀਆਂ ਪਾਉਂਦੀ ਰਹੀ ਵੀ ਕਿਤੇ ਲਾਲੀ ਨਾਲ ਨਾ ਪੈ ਜੇ ਚਰਨਾ। ਤਾਰੋ ਕਹਿੰਦੀ, ਨੀ ਜ਼ੋਰ ਤਾਂ ਬਥੇਰਾ ਲਾਇਆ, ਪਰ ਵਾਹ ਪੇਸ਼ ਨਹੀਂ ਗਈ ਮੇਰੀ ਕੋਈ ਵੀ। ਮੈਨੂੰ ਤਾਂ ਐਂ ਸੀ ਜਵਾਕ ਨਾ ਹੋਵੇ ਲਾਲੀ ਦੇ ਤੇ ਇਹ ਆਪਦਾ ਹਿੱਸਾ ਮੇਰੇ ਮੁੰਡੇ ਦੇ ਨਾਂ ਕਰਵਾ ਦੇਵੇ। ਬਿੰਦਰ ਕਹਿੰਦੀ, ਫਿਰ ਹੁਣ ਤਾਂ ਜਵਾਕ ਵੀ ਹੋਣ ਵਾਲਾ ਹੋ ਗਿਆ। ਤਾਰੋ ਕਹਿੰਦੀ, ਤਾਂ ਹੀ ਤਾਂ ਇਹਨੂੰ ਕਿਹਾ ਵੀ ਹੁਣ ਮੇਰੇ ਨਾਂ ਜ਼ਮੀਨ ਲਵਾ ਦੇ। ਦੋਹਾਂ ਦੀਆਂ ਗੱਲਾਂ ਸੁਣ ਰਹੇ ਪਿੱਛੇ ਖੜ੍ਹੇ ਚਰਨੇ ਨੂੰ ਧਰਤੀ ਵੇਲ ਨਹੀਂ ਸੀ ਦੇ ਰਹੀ। ਉਹਦਾ ਸਿਰ ਚਕਰਾਉਣ ਲੱਗ ਪਿਆ, ਗਲ ਸੁੱਕ ਬੁਰੇ ਹਾਲ ਹੋ ਗਏ ਉਹਦੇ। ਚਰਨਾ ਮਸਾਂ ਹੋਸ਼ ਸੰਭਾਲਦਾ ਪਿਛਾਂਹ ਮੁੜ ਗਿਆ ਤੇ ਸਿੱਧਾ ਵਾਹੋ ਧਾਹ ਖੇਤਾਂ ਨੂੰ ਹੋ ਗਿਆ। ਤਾਰੋ ਤੇ ਬਿੰਦਰ ਨੂੰ ਕੋਈ ਪਤਾ ਨਹੀਂ ਸੀ ਕਿ ਚਰਨਾ ਕੰਧ ਦੇ ਓਹਲੇ ਖੜ੍ਹਾ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਚਰਨਾ ਖੇਤ ਗਿਆ। ਲੱਖਾ ਤੇ ਮੱਘਰ ਦੋਹੇਂ ਬਲਦਾਂ ਨੂੰ ਜੋੜ ਜ਼ਮੀਨ ਵਾਹੀ ਜਾਂਦੇ ਸਨ। ਚਰਨਾ ਵੱਟ 'ਤੇ ਲੱਗੀ ਜਾਮਣ ਦੇ ਹੇਠ ਡਾਹੇ ਮੰਜੇ 'ਤੇ ਪੈ ਗਿਆ। ਅੱਜ ਉਹ ਰੋਇਆ ਨਾ, ਉਸਦਾ ਸਿਰ ਸੁੰਨ ਹੋ ਗਿਆ ਸੀ, ਨਾ ਹੀ ਉਸਨੇ ਦਾਰੂ ਪੀਤੀ। ਉਹ ਸਿਰਫ਼ ਤਾਰੋ ਦੀਆਂ ਗੱਲਾਂ ਦੀ ਆਵਾਜ਼ ਮੁੜ-ਮੁੜ ਸੁਣ ਰਿਹਾ ਸੀ ਕਿ ਕੀ ਕਹਿ ਰਹੀ ਸੀ ਉਹ। ਉਹਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਕੋਈ ਸੁਪਨਾ ਆ ਰਿਹਾ ਹੋਵੇ। ਰੱਬ ਜਿੰਨਾ ਯਕੀਨ ਕਰਨ ਵਾਲੇ ਚਰਨੇ ਨੂੰ ਉਹਨੇ ਟੁੱਕ ਤੇ ਡੇਲਾ ਸਮਝਿਆ। ਚਰਨੇ ਨੇ ਲੱਖੇ ਨੂੰ ਆਵਾਜ਼ ਮਾਰੀ ਤੇ ਕਹਿੰਦਾ, ਓਏ ਲੱਖਿਆ, ਉਰੇ ਆਈਂ ਯਾਰ ਭੱਜ ਕੇ। ਲੱਖਾ ਕਹਿੰਦਾ, ਬਾਈ ਕੰਮ ਆ ਕੋਈ? ਮੱਘਰ ਕਹਿੰਦਾ, ਕੰਮ ਕਰ ਲਾ ਲੱਖਿਆ ਤੂੰ, ਇਹ ਤਾਂ ਵਿਹਲਾ, ਤੇਥੋਂ ਤਾਂ ਦਾਰੂ ਮੰਗਵਾਉਣੀ ਹੋਊ ਇਹਨੇ। ਲੱਖੇ ਨੂੰ ਆਉਂਦਾ ਨਾ ਦੇਖ ਚਰਨਾ ਆਪ ਉਹਨਾਂ ਕੋਲ ਗਿਆ ਤੇ ਵੱਡੇ ਭਾਈ ਮੱਘਰ ਨੂੰ ਤੇ ਲੱਖੇ ਨੂੰ ਬਾਹੋਂ ਫੜ ਡਾਹੇ ਵਾਹਣ ਦੇ ਮੰਜੇ 'ਤੇ ਲੈ ਗਿਆ। ਮੰਜੇ 'ਤੇ ਮੱਘਰ ਨੂੰ ਬਹਾ ਦਿੱਤਾ ਤੇ ਆਪ ਮੱਘਰ ਦੇ ਪੈਰਾਂ ਵਿੱਚ ਬਹਿ ਗਿਆ। ਉਹਦੇ ਹੱਥ ਫੜ ਰੋਣ ਲੱਗ ਪਿਆ, ਬਾਈ ਮੈਨੂੰ ਮਾਫ਼ ਕਰ ਦੇ, ਤੂੰ ਮੇਰਾ ਵੱਡਾ ਭਰਾ। ਮੱਘਰ ਕਹਿੰਦਾ, ਕੀ ਹੋਇਆ ਓਏ ਚਰਨਿਆ ਤੈਨੂੰ? ਚਰਨਾ ਕਹਿੰਦਾ, ਬਾਈ ਮੈਂ ਤੈਨੂੰ ਦੱਸ ਨਹੀਂ ਸਕਦਾ, ਪਰ ਮੈਂ ਪਾਪ ਕੀਤਾ ਬਹੁਤ, ਮੈਨੂੰ ਮਾਫ਼ ਕਰ ਦੇ ਬਾਈ ਬਣ ਕੇ। ਮੱਘਰ ਨੇ ਆਪਣੇ ਭਾਈ ਨੂੰ ਹਿੱਕ ਨਾਲ ਲਾ ਲਿਆ।
ਚਰਨੇ ਨੂੰ ਮੱਘਰ ਦੀ ਹਿੱਕ ਨਾਲ ਲੱਗ ਆਪਣੇ ਮਰ ਚੁੱਕੇ ਬਾਪ ਦਾ ਆਸਰਾ ਮਹਿਸੂਸ ਹੋਇਆ। ਪਾਸੇ ਖੜ੍ਹੇ ਲੱਖੇ ਦੀਆਂ ਅੱਖਾਂ ਵਿੱਚੋਂ ਵੀ ਤ੍ਰਿਪ-ਤ੍ਰਿਪ ਹੰਝੂ ਵਹਿਣ ਲੱਗੇ। ਮੱਘਰ ਕਹਿੰਦਾ, ਪੁੱਤ, ਤੜਕੇ ਦਾ ਭੁੱਲਿਆ ਆਥਣ ਨੂੰ ਘਰੇ ਆ ਜੇ, ਉਹ ਚੰਗਾ ਹੁੰਦਾ। ਮੱਘਰ ਨੂੰ ਵੀ ਪਤਾ ਸੀ ਕਿ ਚਰਨਾ ਕਿਹੜੀ ਗੱਲ ਦੀ ਮਾਫ਼ੀ ਮੰਗਦਾ, ਪਰ ਸਾਰਾ ਕੁਝ ਸਪੱਸ਼ਟ ਕਰ ਉਹ ਆਪਦੇ ਭਾਈ ਨੂੰ ਹੋਰ ਸ਼ਰਮਿੰਦਾ ਨਹੀਂ ਸੀ ਕਰਨਾ ਚਾਹੁੰਦਾ। ਮੱਘਰ ਕਹਿੰਦਾ, ਚਰਨਿਆ, ਰੋ ਨਾ ਸ਼ੇਰਾ, ਕੋਈ ਗੱਲ ਨਹੀਂ, ਬੰਦਾ ਤਾਂ ਗਲਤੀਆਂ ਦਾ ਪੁਤਲਾ ਹੁੰਦਾ, ਚੱਲ ਉੱਠ ਮੇਰੇ ਕੋਲ ਬਹਿ ਜਾ। ਚਰਨਾ ਹੁਣ ਥੋੜ੍ਹਾ ਹੌਲਾ ਜਿਹਾ ਹੋ ਗਿਆ ਸੀ। ਲੱਖੇ ਨੇ ਚਰਨੇ ਨੂੰ ਪਾਣੀ ਲਿਆ ਕੇ ਦਿੱਤਾ ਤੇ ਮਸ਼ਕਰੀ ਵਿੱਚ ਪੁੱਛਿਆ, ਬਾਈ, ਪੈੱਗ ਲਾਉਣਾ? ਚਰਨਾ ਕਹਿੰਦਾ, ਲੱਖਿਆ, ਹੁਣ ਤਾਂ ਸਹੁੰ ਪਾ ਤੀ ਗਲਤ ਕੰਮਾਂ ਤੋਂ, ਰੋਟੀ ਖਾਂਦੇ ਆਂ ਇਕੱਠੇ ਆਪਾਂ। ਮੱਘਰ ਕਹਿੰਦਾ, ਬੇਬੇ ਨੇ ਅੱਜ ਚਿੱਬੜਾਂ ਦੀ ਚਟਣੀ ਰਗੜੀ ਸੀ। ਲੱਖਾ ਕਹਿੰਦਾ, ਹਾਂ ਬਾਈ, ਆਹ ਚਟਣੀ ਵੇਖ, ਨਾਲ ਅਚਾਰ ਭੇਜਿਆ ਅੰਬ ਦਾ। ਤਿੰਨੇ ਭਰਾ ਅੱਜ ਬਹੁਤ ਜ਼ਿਆਦਾ ਖੁਸ਼ ਸਨ। ਲਾਲੀ ਦੀ ਸੱਸ ਕਹਿੰਦੀ, ਨੀ ਤਾਰੋ, ਤੂੰ ਆ ਗਈ? ਮੈਂ ਚਰਨੇ ਨੂੰ ਭੇਜਿਆ ਸੀ ਪੱਲੀਆਂ ਲੈਣ। ਤਾਰੋ ਕਹਿੰਦੀ, ਨਾ ਬੇਬੇ, ਉਹ ਤਾਂ ਆਇਆ ਨਹੀਂ, ਮੈਂ ਤਾਂ ਉੱਥੇ ਹੀ ਸੀ। ਬੇਬੇ ਕਹਿੰਦੀ, ਚੱਲ ਕੋਈ ਨਾ, ਕੋਈ ਕੰਮ ਹੋ ਗਿਆ ਹੋਣਾ ਤਾਂ ਹੀ ਨਹੀਂ ਲਿਆਇਆ ਪੱਲੀਆਂ। ਚੱਲ ਮੈਂ ਜਾਂਦੀ ਹਾਂ, ਫਿਰ ਲਿਆਉਂਦੀ ਹਾਂ ਫੜ ਕੇ। ਤੂੰ ਨਿਗਾਹ ਰੱਖੀਂ ਮਾੜੀ ਜਿਹੀ ਲਾਲੀ ਦੀ, ਤੈਨੂੰ ਪਤਾ ਵੀ ਪੈਰਾਂ ਤੇ ਹੀ ਆ। ਬੇਬੇ ਚਲੀ ਜਾਂਦੀ ਆ। ਤਾਰੋ ਆਪਦੇ ਮੁੰਡੇ ਨੂੰ ਲੈ ਕੇ ਟਾਹਲੀ ਹੇਠ ਬੈਠ ਗਈ। ਸ਼ਾਮ ਪੈ ਗਈ ਤੇ ਤਿੰਨੇ ਭਰਾ ਗੱਡੇ ਤੇ ਪੱਠੇ ਲੱਦ ਕੇ ਖੁਸ਼ੀ-ਖੁਸ਼ੀ ਘਰ ਆਏ। ਤਿੰਨੇ ਭਾਈਆਂ ਨੂੰ ਇਕੱਠਿਆਂ ਤੇ ਖੁਸ਼ ਵੇਖ ਤਾਰੋ ਦਾ ਮੱਥਾ ਠਣਕਿਆ। ਇਹ ਕਿਵੇਂ ਅੱਜ ਇਕੱਠੇ ਆਉਂਦੇ ਆ? ਅੱਗੇ ਤਾਂ ਚਰਨਾ ਪੀ ਕੇ ਆਉਂਦਾ, ਅੱਜ ਕਿਵੇਂ ਸੋਫੀ ਫਿਰਦਾ? ਚਰਨਾ ਕਹਿੰਦਾ, ਬੇਬੇ ਕਿੱਥੇ ਆ? ਬੇਬੇ ਕਹਿੰਦੀ, ਆਹ ਸੀ, ਅੱਜ ਕਿਵੇਂ ਮਾਂ ਨੂੰ ਯਾਦ ਕਰ ਲਿਆ, ਅੱਗੇ ਤਾਂ ਗਾਹਾਂ ਹੀ ਤੁਰ ਜਾਂਦਾ। ਲੱਖਾ ਕਹਿੰਦਾ, ਅੱਜ ਬੇਬੇ ਇਹਨੂੰ ਖੁਸ਼ੀ ਬਾਹਲੀ ਆ, ਗੱਲ ਹੀ ਐਸੀ ਆ। ਤਾਰੋ ਗੱਲ ਸੁਣ ਖੁਸ਼ ਹੋ ਗਈ। ਕਹਿੰਦੀ, ਲੈ ਕੱਲ੍ਹ ਨੂੰ ਲਿਜਾਣਾ ਇਹਨੇ ਮੈਨੂੰ ਮੰਡੀ, ਤਾਂ ਹੀ ਖੁਸ਼ ਆ ਵੀ ਤਾਰੋ ਤੇ ਪੱਕਾ ਮੋਰਚਾ ਲੱਗੂ, ਪਰ ਇਹਨੂੰ ਕੀ ਪਤਾ ਮੇਰੀ ਚਾਲ ਦਾ। ਤਾਰੋ ਖੁਸ਼ ਹੁੰਦੀ ਆ ਕਿ ਚੱਲ ਅੱਜ ਇਹਦਾ ਵੀ ਫਾਹਾ ਵੱਢਿਆ ਜਾਊ। ਲਾਲੀ ਤੇ ਲੱਖੇ ਦੀਆਂ ਨਜ਼ਰਾਂ ਚਰਨੇ ਤੇ ਸਨ ਤੇ ਹੈਰਾਨ ਵੀ ਸਨ ਕਿ ਚਰਨਾ ਅੱਜ ਇੰਨਾ ਖੁਸ਼ ਕਿਉਂ ਆ। ਸ਼ਾਮਾਂ ਦਾ ਕੰਮ ਧੰਦਾ ਨਿਬੇੜਨ ਵਾਲਾ ਸੀ। ਲਾਲੀ ਨੇ ਕੋਈ ਕੰਮ ਨਹੀਂ ਸੀ ਕਰਨਾ, ਕਿਉਂਕਿ ਜਣੇਪੇ ਦੇ ਦਿਨ ਨੇੜੇ ਹੋਣ ਕਾਰਨ ਉਹਦੇ ਤੋਂ ਜ਼ਿਆਦਾ ਕੰਮ ਨਹੀਂ ਸੀ ਹੁੰਦਾ। ਤਾਰੋ ਅੱਜ ਥੋੜ੍ਹਾ ਲੇਟ ਹੋ ਗਈ ਕੰਮ ਕੰਨੀਓਂ, ਪਰ ਫਿਰ ਵੀ ਉਹਨੇ ਕੰਮ ਨੂੰ ਮੂਹਰੇ ਲਾ ਲਿਆ।
ਲਾਲੀ ਪਈ ਸੀ। ਅੱਜ ਪਹਿਲੀ ਵਾਰ ਚਰਨੇ ਨੇ ਸੁੱਤੀ ਪਈ ਲਾਲੀ ਦੇ ਪਿਆਰ ਨਾਲ ਵਾਲਾਂ ਵਿੱਚ ਹੱਥ ਫੇਰਿਆ। ਲਾਲੀ ਕਿਸੇ ਛੋਹ ਨਾਲ ਤੁਬਕ ਕੇ ਉੱਠੀ। ਪਈ ਰਹਿ ਲਾਲੀ, ਮੈਂ ਚਰਨਾ। ਲਾਲੀ ਕਹਿੰਦੀ, ਭੁਲੇਖੇ ਨਾਲ ਆ ਗਿਆ ਆਹ ਮੰਜੇ ਤੇ ਤੂੰ, ਉਹਦੀ ਬੈਠਕ ਤਾਂ ਉੱਧਰ ਆ। ਚਰਨਾ ਕਹਿੰਦਾ, ਨਹੀਂ ਨਹੀਂ ਲਾਲੀਏ, ਹੁਣ ਮੈਂ ਸਹੀ ਜਗ੍ਹਾ ਤੇ ਹੀ ਬੈਠਾਂ, ਨਾਲੇ ਤੈਨੂੰ ਕਿਵੇਂ ਪਤਾ ਬਈ ਮੈਂ ਉੱਧਰਲੀ ਬੈਠਕ ਵਿੱਚ ਜਾਂਦਾ ਸੀ? ਲਾਲੀ ਕਹਿੰਦੀ, ਬੰਦਾ ਜਿੰਨਾ ਮਰਜ਼ੀ ਕੁਝ ਛੁਪਾ ਲਵੇ, ਪਰ ਉਸ ਦੀਆਂ ਗਲਤੀਆਂ ਤੇ ਪਰਦਾ ਪਾਉਣਾ ਇੰਨਾ ਸੌਖਾ ਨਹੀਂ ਹੁੰਦਾ। ਮੈਨੂੰ ਤਾਂ ਵਿਆਹ ਤੋਂ ਦੋ ਤਿੰਨ ਦਿਨ ਬਾਅਦ ਹੀ ਪਤਾ ਲੱਗ ਗਿਆ ਸੀ, ਪਰ ਮੈਂ ਬੋਲੀ ਨਹੀਂ, ਕਿਹਾ ਜੇ ਬੋਲੀ ਤਾਂ ਮੇਰਾ ਹੀ ਘਰ ਖਰਾਬ ਹੋਊ। ਚਰਨਾ ਕਹਿੰਦਾ, ਪਰ ਲਾਲੀ, ਤੂੰ ਵੀ ਤਾਂ ਮਾੜੀ ਕੀਤੀ ਮੇਰੇ ਨਾਲ, ਮੈਂ ਤੇਰੇ ਨਾਲ ਕੁਝ ਨਹੀਂ ਸੀ ਕੀਤਾ, ਪਰ ਫਿਰ ਇਹ ਜਵਾਕ ਕਿੱਥੋਂ ਹੋਣ ਵਾਲਾ ਹੋ ਗਿਆ? ਲਾਲੀ ਕਹਿੰਦੀ, ਉਹ ਸਿਰਫ ਇੱਕ ਸਕੀਮ ਬਣਾਈ ਸੀ, ਤੂੰ ਤਾਂ ਮੈਨੂੰ ਘਰੋਂ ਕੱਢ ਕੇ ਹੀ ਰਾਜੀ ਸੀ, ਪਰ ਤੈਨੂੰ ਪਤਾ ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਕਿਵੇਂ ਕੀਤਾ? ਵਿਆਜੂ ਪੈਸੇ ਫੜ ਪੰਡ ਕਰਜ਼ੇ ਦੀ ਕਰਤੀ ਉਹਨਾਂ ਦੇ ਸਿਰ ਤੇ। ਫਿਰ ਮੈਂ ਉੱਥੇ ਹੀ ਜਾ ਵੜਦੀ, ਕੀ ਬੀਤਦੀ ਮੇਰੇ ਮਾਪਿਆਂ ਤੇ? ਫਿਰ ਇਹ ਇੱਕ ਸੋਚੀ ਸਮਝੀ ਚਾਲ ਸੀ। ਲਾਲੀ ਨੇ ਜੋ ਕੁਝ ਵੀ ਹੋਇਆ ਸੀ, ਪਾਲੇ ਵੈਦ ਵਾਲੀ ਗੱਲ ਸਣੇ ਸਾਰਾ ਕੁਝ ਦੱਸਿਆ ਤਾਂ ਚਰਨੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਲਾਲੀ, ਤੂੰ ਕਿਵੇਂ ਇੰਨਾ ਕੁਝ ਸਹਾਰੀ ਗਈ? ਮੈਨੂੰ ਮਾਫ਼ ਕਰ ਦੇ ਲਾਲੀ, ਮੈਂ ਤਾਰੋ ਦੇ ਪਿਆਰ ਵਿੱਚ ਅੰਨ੍ਹਾ ਹੋ ਗਿਆ ਸੀ, ਪਰ ਕੱਲ੍ਹ ਇਸ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਕਿ ਇਹ ਸਿਰਫ ਮੇਰੀ ਜ਼ਮੀਨ ਕਰਕੇ ਪਿਆਰ ਕਰਦੀ ਆ ਮੈਨੂੰ। ਲਾਲੀ ਕਹਿੰਦੀ, ਚੰਗਾ ਹੋਇਆ ਹਜੇ ਵੀ ਕੁਝ ਨਹੀਂ ਵਿਗੜਿਆ, ਪਰ ਹੁਣ ਤਾਂ ਇਹ ਸੱਚੀ ਮੁੱਚੀ ਹੋਣ ਵਾਲਾ ਜਵਾਕ ਏ, ਕੋਈ ਮਸ਼ਕਰੀ ਨਾ ਸਮਝੀਂ। ਤੇ ਦੋਵੇਂ ਹੱਸ ਪਏ। ਚਰਨਾ ਕਹਿੰਦਾ, ਪਤਾ ਮੈਨੂੰ ਲਾਲੀ ਕਿਵੇਂ ਗੜਵੀ ਵਿੱਚ ਦਾਰੂ ਲੈ ਕੇ ਮੇਰੇ ਦੁਆਲੇ ਖੜ੍ਹੀ ਸੀ। ਲਾਲੀ ਕਹਿੰਦੀ, ਹੋਰ ਹੁਣ ਤੈਨੂੰ ਐਂ ਕਿਵੇਂ ਛੱਡ ਕੇ ਜਾਂਦੀ, ਫਿਰ ਮੈਨੂੰ ਆਹੀ ਤਰੀਕਾ ਲੱਭਿਆ ਸੀ। ਚਰਨੇ ਨੇ ਲਾਲੀ ਨੂੰ ਪਿਆਰ ਨਾਲ ਹਿੱਕ ਨਾਲ ਲਾ ਲਿਆ। ਦਿਨ ਚੜ੍ਹਿਆ, ਤਾਰੋ ਚਰਨੇ ਵੱਲ ਇਸ਼ਾਰੇ ਕਰੇ, ਪਰ ਚਰਨਾ ਉਹਦੇ ਤੋਂ ਪਾਸਾ ਵੱਟ ਮੱਘਰ ਨਾਲ ਖੇਤ ਤੁਰ ਗਿਆ। ਤਾਰੋ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਗਿਆ ਇਹਨੂੰ, ਇਹਨੇ ਤਾਂ ਆਪ ਹੀ ਕਿਹਾ ਸੀ ਜਾਣ ਵਾਸਤੇ। ਰੋਟੀਆਂ ਪਕਾਉਂਦੀ ਤਾਰੋ ਬੇਬੇ ਨੂੰ ਬੋਲੀ, ਬੇਬੇ ਅੱਜ ਮੈਂ ਫੜਾ ਆਉਂਦੀ ਆਂ ਖੇਤ ਰੋਟੀ, ਤੂੰ ਨਾ ਹੋਈਂ ਐਵੇਂ ਔਖੀ। ਤਾਰੋ ਰੋਟੀ ਲੈ ਖੇਤਾਂ ਨੂੰ ਚਲੀ ਗਈ। ਮੱਘਰ ਵੱਟਾਂ ਜਿਹੀਆਂ ਘੜੀ ਜਾ ਰਿਹਾ ਸੀ। ਲੱਖਾ ਰੋਟੀ ਖਾਣ ਲੱਗ ਪਿਆ।
ਚਰਨਾ ਡਿੱਗੀ ਤੋਂ ਮੂੰਹ ਧੋਣ ਲੱਗਿਆ ਤਾਂ ਤਾਰੋ ਨੇ ਗੁੱਸੇ ਵਿੱਚ ਕਿਹਾ, ਨਾ ਕੀ ਗੱਲ, ਅੱਜ ਜਾਣਾ ਨਹੀਂ ਸੀ ਮੰਡੀ ਆਪਾਂ? ਚਰਨਾ ਕਹਿੰਦਾ, ਕਿਉਂ, ਉੱਥੇ ਕੀ ਕਰਨ ਜਾਣਾ ਸੀ? ਤਾਰੋ ਕਹਿੰਦੀ, ਨਾ ਹੁਣ ਤੂੰ ਭੁੱਲ ਵੀ ਗਿਆ, ਪਰਸੋਂ ਕੀ ਕਿਹਾ ਸੀ ਤੂੰ ਮੈਨੂੰ? ਚਰਨਾ ਕਹਿੰਦਾ, ਉਹ ਤਾਰੋ ਭੋਲੀ ਨਾ ਬਣ ਤੇ ਮੈਨੂੰ ਵੀ ਇੰਨਾ ਭੋਲਾ ਨਾ ਸਮਝ, ਮੈਨੂੰ ਪਤਾ ਲੱਗ ਗਿਆ ਤੇਰੀਆਂ ਚਲਾਕੀਆਂ ਦਾ। ਤਾਰੋ ਨੇ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਚਰਨਾ ਬਾਵੇ ਅੰਗ ਨਾ ਆਇਆ ਤੇ ਅੱਗੇ ਤੋਂ ਉਹਨੂੰ ਖ਼ਬਰਦਾਰ ਕੀਤਾ ਕਿ ਅੱਜ ਤੋਂ ਬਾਅਦ ਆਪਣਾ ਦਿਓਰ ਭਰਜਾਈ ਵਾਲਾ ਰਿਸ਼ਤਾ ਇਸ ਤੋਂ ਅੱਗੇ ਨਾ ਸਮਝੀਂ ਕੁਝ ਵੀ। ਲਾਲੀ ਦੇ ਮੁੰਡਾ ਹੋ ਜਾਂਦਾ, ਸਾਰਾ ਪਰਿਵਾਰ ਬਹੁਤ ਖੁਸ਼ ਹੁੰਦਾ। ਸਾਰੇ ਕਾਰ ਵਿਹਾਰ ਹੋ ਜਾਂਦੇ ਆ। ਹੁਣ ਤਾਰੋ ਦੀ ਅੜੀ ਸੀ ਕਿ ਮੇਰੀ ਭੈਣ ਦਾ ਸਾਕ ਲੱਖੇ ਨੂੰ ਕਰੋ। ਨਾ ਚਾਹੁੰਦੇ ਹੋਏ ਵੀ ਮੱਘਰ ਨੂੰ ਲੱਖੇ ਨੂੰ ਵਾਸਤਾ ਪਾਉਣਾ ਪਿਆ ਵਿਆਹ ਵਾਸਤੇ। ਲੱਖਾ ਆਪਦੇ ਪਿਓ ਵਰਗੇ ਭਰਾ ਨੂੰ ਨਾਂਹ ਨਾ ਕਰ ਸਕਿਆ ਤੇ ਤਾਰੋ ਦੀ ਭੈਣ ਨਾਲ ਵਿਆਹ ਕਰਵਾਉਣ ਵਾਸਤੇ ਤਿਆਰ ਹੋ ਗਿਆ। ਲਾਲੀ ਕਹਿੰਦੀ, ਲੱਖੇ ਕੋਈ ਦਬਾਅ ਕਰਕੇ ਹਾਂ ਨਾ ਕਰ ਦੀਂ, ਜੇ ਤੈਨੂੰ ਨਹੀਂ ਪਸੰਦ ਤਾਂ ਨਾ ਕਰ ਦੇ। ਲੱਖਾ ਕਹਿੰਦਾ, ਨਹੀਂ ਭਾਬੀ, ਬਾਈ ਦੇ ਚਿੱਤ ਵਿੱਚ ਜਾਊ, ਮੇਰੀ ਗੱਲ ਮੋੜਤੀ, ਮੈਂ ਬਾਈ ਨੂੰ ਦੁਖੀ ਨਹੀਂ ਵੇਖ ਸਕਦਾ। ਚੱਲ ਕੋਈ ਨਾ, ਬਾਕੀ ਜਿੱਥੇ ਸੰਜੋਗ ਆ ਉੱਥੇ ਹੀ ਹੋਣਾ, ਜੇ ਉਹ ਸਧਾਰਨ ਆ ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਮਾਰਨ ਥੋੜ੍ਹੀ ਲੱਗੀ ਆ। ਤਾਰੋ ਸਾਕ ਦੀ ਗੱਲ ਸੁਣ ਖੁਸ਼ ਹੋ ਗਈ ਕਿ ਚਰਨਾ ਨਹੀਂ ਤਾਂ ਲੱਖੇ ਵਾਲੀ ਪੈਲੀ ਹੋਜੂ ਮੇਰੇ ਨਾਂ, ਮੇਰੀ ਭੈਣ ਨੇ ਕਿਹੜਾ ਕੁਝ ਕਰਨਾ ਇਹਦੇ ਨਾਲ, ਤੇ ਇਹ ਲੱਖਾ ਮੱਘਰ ਦੇ ਕਰਕੇ ਬੋਲਦਾ ਨਹੀਂ, ਇਹ ਤਾਂ ਘੁੱਗੂ ਆ, ਜਿਵੇਂ ਸਾਕ ਨੂੰ ਹਾਂ ਕਰਤੀ ਜ਼ਮੀਨ ਨੂੰ ਵੀ ਕਰ ਦੂ। ਵਿਆਹ ਵੀ ਹੋ ਜਾਂਦਾ ਲੱਖੇ ਦਾ। ਅੰਦਰੋਂ ਮਨ ਬਹੁਤ ਦੁਖੀ ਸੀ, ਪਰ ਬਾਹਰੋਂ ਦੀ ਖੁਸ਼ੀ ਲਾਲੀ ਚੰਗੀ ਤਰ੍ਹਾਂ ਜਾਣਦੀ ਸੀ। ਦੁੱਖ ਲਾਲੀ ਨੂੰ ਵੀ ਬਹੁਤ ਸੀ, ਪਰ ਕਿਸੇ ਲੜਾਈ ਕਲੇਸ਼ ਤੋਂ ਡਰਦੀ ਚੁੱਪ ਕਰ ਗਈ। ਤਾਰੋ ਨੇ ਦੋ ਮੰਜੇ ਜੋੜ ਫੁੱਲਾਂ ਵਾਲੀ ਚਾਦਰ ਵਿਛਾਈ ਤੇ ਉੱਪਰ ਆਪਦੀ ਭੈਣ ਪ੍ਰੀਤੋ ਨੂੰ ਬਹਾ ਦਿੱਤਾ। ਥੋੜ੍ਹੇ ਕੁ ਟਾਈਮ ਬਾਅਦ ਲੱਖਾ ਬੈਠਕ ਵਿੱਚ ਆਇਆ। ਉਹਦੇ ਯਾਰ ਬੇਲੀ ਧੱਕਾ ਮਾਰ ਲੱਖੇ ਨੂੰ ਬੈਠਕ ਅੰਦਰ ਵਾੜ ਗਏ ਸੀ। ਲੱਖਾ ਦੁਖੀ ਮਨ ਨਾਲ ਪ੍ਰੀਤੋ ਤੋਂ ਪਾਸਾ ਵੱਟ ਸੌਂ ਗਿਆ। ਪ੍ਰੀਤੋ ਵੀ ਸੌਣ ਲੱਗੀ ਤਾਂ ਕੋਲ ਪਏ ਦੁੱਧ ਦੇ ਗਲਾਸ ਨੂੰ ਵੇਖ ਬੜੀ ਲਿਆਕਤ ਨਾਲ ਬੋਲੀ, ਜੀ ਦੁੱਧ ਠੰਡਾ ਹੋ ਜੂ, ਪੀ ਲਓ। ਲੱਖਾ ਉਸ ਦੀ ਮਿੱਠੀ ਬੋਲੀ ਸੁਣ ਹੈਰਾਨ ਹੋਇਆ, ਪਰ ਸੋਚਣ ਲੱਗਿਆ ਕਿ ਇਹਨੂੰ ਤਾਰੋ ਨੇ ਸਿਖਾਇਆ ਹੋਣਾ ਵੀ ਮਿੱਠਾ ਬੋਲੀਂ, ਸਿਖਾਈ ਹੋਣ ਕਰਕੇ ਹੀ ਬੋਲਦੀ ਆ, ਨਹੀਂ ਤਾਂ ਭਾਬੀ ਕਹਿੰਦੀ ਹੁੰਦੀ ਆ ਵੀ ਮੇਰੀ ਭੈਣ ਥੋੜ੍ਹੀ ਸਧਾਰਨ ਆ। ਲੱਖੇ ਨੇ ਦੁੱਧ ਵਾਲਾ ਗਲਾਸ ਫੜ ਲਿਆ, ਪਰ ਫਿਰ ਉਵੇਂ ਹੀ ਰੱਖ ਦਿੱਤਾ ਤੇ ਪੈ ਗਿਆ।
ਲੰਮੀਆਂ ਰਾਤਾਂ ਲੱਖੇ ਨੂੰ ਅੱਧੀ ਕੁ ਰਾਤ ਜਾਗ ਆ ਗਈ। ਉਹ ਉੱਠਿਆ ਤਾਂ ਪ੍ਰੀਤੋ ਕਿੰਗੜੀ ਜਿਹੀ ਪਈ ਸੀ, ਕਿਉਂਕਿ ਉਸਦੇ ਲੈਣ ਵਾਲੀ ਰਜਾਈ ਲੱਖੇ ਦੇ ਪੈਰਾਂ ਹੇਠ ਨੱਪੀ ਪਈ ਸੀ। ਲੱਖਾ ਰਜਾਈ ਚੱਕ ਜਦੋਂ ਉਸਦੇ ਉੱਪਰ ਦੇਣ ਲੱਗਿਆ ਤਾਂ ਗੋਰੀ ਚਿੱਟੀ, ਤਿੱਖਾ ਨੱਕ, ਨੱਕ ਵਿੱਚ ਪਾਇਆ ਕੋਕਾ, ਮੋਟੀਆਂ ਅੱਖਾਂ ਵੇਖ ਉਹ ਉੱਥੇ ਹੀ ਬੈਠ ਗਿਆ। ਰਜਾਈ ਦਾ ਨਿੱਘ ਮਹਿਸੂਸ ਕਰਦੀ ਪ੍ਰੀਤੋ ਰਜਾਈ ਨੱਪ ਪੈ ਗਈ। ਲੱਖਾ ਫਿਰ ਪੈ ਗਿਆ। ਉਹਨੇ ਪ੍ਰੀਤੋ ਨੂੰ ਬੁਲਾਉਣਾ ਚਾਹਿਆ, ਪਰ ਸੁੱਤੀ ਪਈ ਵੇਖ ਉਹ ਚੁੱਪ ਕਰਕੇ ਪੈ ਗਿਆ। ਤੜਕੇ ਉੱਠ ਲਾਲੀ ਪ੍ਰੀਤੋ ਕੋਲ ਆਈ ਤੇ ਉਹਨੂੰ ਨਹਾਉਣ ਵਾਸਤੇ ਕਿਹਾ, ਚੱਲ ਪ੍ਰੀਤੋ ਨਹਾ ਲਾ, ਫੇਰ ਆਪਾਂ ਮੱਥਾ ਟੇਕਣ ਜਾਣਾ ਮੱਟੀ ਤੇ। ਜਦੋਂ ਪ੍ਰੀਤੋ ਨੇ ਲਾਲੀ ਨੂੰ ਪਿਆਰ ਨਾਲ ਭੈਣ ਕਿਹਾ ਤਾਂ ਲਾਲੀ ਵੀ ਹੈਰਾਨ ਹੋਈ ਕਿ ਇਹ ਤਾਂ ਚੰਗੀ ਭਲੀ ਆ। ਪ੍ਰੀਤੋ ਕਹਿੰਦੀ, ਭੈਣੇ ਮੈਂ ਨਹਾ ਲੈਂਦੀ ਆਂ, ਤਾਰੋ ਭੈਣ ਕਿੱਥੇ ਆ? ਲਾਲੀ ਕਹਿੰਦੀ, ਤਾਰੋ ਤਾਂ ਮੁੰਡੇ ਨੂੰ ਦੁੱਧ ਦੇਈ ਜਾਂਦੀ ਆ। ਕਿਵੇਂ ਸੀ, ਬੁਲਾਵਾਂ ਉਹਨੂੰ? ਪ੍ਰੀਤੋ ਕਹਿੰਦੀ, ਨਹੀਂ ਭੈਣੇ, ਮੈਂ ਤਾਂ ਊਈਂ ਪੁੱਛਿਆ ਸੀ। ਪ੍ਰੀਤੋ ਨੇ ਨਹਾ ਕੇ ਜਦੋਂ ਹਾਰ ਸ਼ਿੰਗਾਰ ਕੀਤਾ ਤਾਂ ਪਰੀਆਂ ਵਰਗੀ ਲੱਗ ਰਹੀ ਸੀ। ਲਾਲੀ ਤੇ ਤਾਰੋ ਤੋਂ ਕਿਤੇ ਸੋਹਣੀ ਸੀ ਪ੍ਰੀਤੋ। ਲੱਖਾ ਵੀ ਨਹਾ ਲਿਆ। ਪ੍ਰੀਤੋ ਦੇ ਲੰਮਾ ਸਾਰਾ ਘੁੰਡ ਕੱਢਿਆ ਹੋਇਆ ਸੀ। ਲੱਖਾ ਪ੍ਰੀਤੋ ਨੂੰ ਵੇਖਣਾ ਚਾਹੁੰਦਾ, ਪਰ ਘੁੰਡ ਵਿੱਚ ਉਹਨੂੰ ਕੁਝ ਨਹੀਂ ਦਿਖ ਰਿਹਾ। ਮੱਥਾ ਟੇਕ ਉਹ ਵਾਪਸ ਆ ਗਏ। ਲੱਖਾ ਲਾਲੀ ਨੂੰ ਕਹਿੰਦਾ, ਭਾਬੀ ਪ੍ਰੀਤੋ ਕਿਵੇਂ ਲੱਗੀ ਤੈਨੂੰ? ਲਾਲੀ ਕਹਿੰਦੀ, ਮੈਨੂੰ ਤਾਂ ਬੋਲੀ ਚੰਗੀ ਲੱਗੀ ਆ ਲੱਖਿਆ। ਨਾ ਤੂੰ ਰਾਤ ਬੁਲਾਇਆ ਨੀ ਇਹਨੂੰ? ਲੱਖਾ ਕਹਿੰਦਾ, ਨਾ ਭਾਬੀ, ਮੈਂ ਤਾਂ ਸੌਣ ਲੱਗੇ ਬੁਲਾਇਆ ਨਹੀਂ। ਲਾਲੀ ਕਹਿੰਦੀ, ਰੀਤ ਨਾ ਤੋਰ ਲਓ ਹੁਣ ਤੁਸੀਂ ਵੀ ਸੁਹਾਗ ਰਾਤ ਤੇ ਅਗਲੀ ਦਾ ਦਿਲ ਹੀ ਤੋੜਨਾ। ਤੂੰ ਤਾਂ ਸਿਆਣਾ, ਜੇ ਅੱਜ ਨਾ ਬੁਲਾਇਆ ਤੂੰ ਫੇਰ ਵੇਖ ਲਾ, ਮੈਂ ਵੀ ਨਹੀਂ ਬੁਲਾਉਣਾ ਤੈਨੂੰ। ਲੱਖਾ ਕਹਿੰਦਾ, ਉਹ ਚੰਗਾ ਭਾਬੀ। ਮੱਘਰ ਤੇ ਚਰਨਾ ਖੇਤ ਚਲੇ ਗਏ। ਲੱਖਾ ਅੱਜ ਘਰ ਹੀ ਸੀ। ਨਿੱਕੇ ਮੋਟੇ ਕੰਮ ਰਹਿੰਦੇ ਸੀ ਕਰਨ ਵਾਲੇ, ਇਸ ਕਰਕੇ ਤੇ ਇੱਕ ਗੱਲ ਇਹ ਵੀ ਸੀ ਕਿ ਉਹ ਪ੍ਰੀਤੋ ਨੂੰ ਚੰਗੀ ਤਰ੍ਹਾਂ ਨਿਹਾਰ ਕੇ ਵੇਖਣਾ ਚਾਹੁੰਦਾ ਸੀ, ਕਿਉਂਕਿ ਰਾਤ ਵਾਲੀ ਉਸਦੀ ਤਸਵੀਰ ਅੱਖਾਂ ਸਾਹਮਣੇ ਦਿਖ ਰਹੀ ਸੀ। ਪ੍ਰੀਤੋ ਨੂੰ ਹਜੇ ਕੰਮ ਨਹੀਂ ਲਾਇਆ ਗਿਆ ਸੀ। ਤਾਰੋ ਨੇ ਪ੍ਰੀਤੋ ਨੂੰ ਕਮਲੀ ਹੀ ਸਮਝਿਆ ਸੀ, ਪਰ ਇਹ ਉਸ ਦਾ ਬਹੁਤ ਵੱਡਾ ਭੁਲੇਖਾ ਸੀ। ਪ੍ਰੀਤੋ ਦੇ ਕਹਿਣ ਤੇ ਹੀ ਉਹਦੀ ਸੱਸ ਨੇ ਉਸ ਨੂੰ ਕੰਮ ਲਾ ਦਿੱਤਾ। ਮਿੱਠੀਆਂ ਰੋਟੀਆਂ ਬਣਾ ਪ੍ਰੀਤੋ ਨੇ ਘਰ ਦਾ ਸਾਰਾ ਕੰਮ ਸਮਝ ਲਿਆ ਸੀ। ਤਾਰੋ ਕਹਿੰਦੀ, ਨੀ ਪ੍ਰੀਤੋ ਧਿਆਨ ਨਾਲ ਕਰੀਂ ਕੰਮ, ਹੋਰ ਕਿਤੇ ਗਲਤ ਮਲਤ ਜਿਹਾ ਨਾ ਕਰ ਦਈਂ।
ਇਹਨੂੰ ਹਿਸਾਬ ਜਿਹਾ ਘੱਟ ਈ ਆ, ਕਹਿ ਕੇ ਕੰਮ ਕਰਵਾ ਲਿਓ। ਬੇਬੇ ਨੂੰ ਵੀ ਤਾਰੋ ਨੇ ਕਹਿ ਰੱਖਿਆ ਸੀ ਕਿ ਪ੍ਰੀਤੋ ਐਨੀ ਚੁਸਤ ਚਲਾਕ ਹੈ ਨੀ। ਤਾਰੋ ਪ੍ਰੀਤੋ ਨੂੰ ਕਹਿੰਦੀ, ਨੀ ਗੱਲ ਸੁਣ ਮੇਰੀ, ਘੁੰਡ ਕੱਢ ਕੇ ਬੈਠੀ ਰਿਹਾ ਕਰ ਲੱਖੇ ਕੋਲੇ, ਜੇ ਉਹਦੇ ਨੇੜੇ ਹੋਈ ਤਾਂ ਵੇਖ ਲਾ, ਉਹ ਤਾਂ ਬਹੁਤ ਖਰਾਬ ਬੰਦਾ। ਪ੍ਰੀਤੋ ਆਪਣੇ ਢਿੱਡ ਵਿੱਚ ਹੱਸ ਰਹੀ ਸੀ। ਸ਼ਾਮ ਨੂੰ ਲਾਲੀ ਆਟਾ ਗੁੰਨ੍ਹਣ ਲੱਗੀ ਤਾਂ ਪ੍ਰੀਤੋ ਨੇ ਰੋਕ ਦਿੱਤਾ, ਭੈਣੇ, ਮੈਂ ਆਪੇ ਕਰ ਲੂੰ ਕੰਮ, ਤੂੰ ਆਪਣੇ ਕਾਕੇ ਨੂੰ ਸਾਂਭ ਲਾ। ਤਾਰੋ ਧਾਰਾਂ ਕੱਢ ਰਹੀ ਸੀ, ਪਰ ਨਿਗਾਹ ਉਹਦੀ ਲਾਲੀ ਤੇ ਪ੍ਰੀਤੋ ਵਿੱਚ ਹੀ ਸੀ। ਲਾਲੀ ਕਹਿੰਦੀ, ਪ੍ਰੀਤੋ, ਤੂੰ ਮੇਰੀ ਛੋਟੀ ਭੈਣ ਆ, ਕੋਈ ਗੱਲ ਨਾ ਲੁਕੋਈਂ ਮੇਰੇ ਤੋਂ। ਤੂੰ ਮੈਨੂੰ ਦੱਸੇਂਗੀ ਮੈਂ ਤੈਨੂੰ ਇੱਕ ਗੱਲ ਪੁੱਛਾਂ? ਪ੍ਰੀਤੋ ਕਹਿੰਦੀ, ਭੈਣੇ, ਤੂੰ ਆਏਂ ਹੀ ਪੁੱਛਣਾ ਕਿ ਮੈਂ ਤਾਂ ਸਿਆਣੀ ਆਂ, ਪਰ ਤਾਰੋ ਭੈਣ ਨੇ ਸਾਰਿਆਂ ਨੂੰ ਕਿਹਾ ਵੀ ਮੈਂ ਤਾਂ ਕਮਲੀ ਆਂ। ਲਾਲੀ ਕਹਿੰਦੀ, ਹਾਂ ਪ੍ਰੀਤੋ, ਇਹੀ ਗੱਲ ਸੀ, ਤੂੰ ਦੱਸ ਅਤੇ ਇਹਨੇ ਇਸ ਤਰ੍ਹਾਂ ਕਿਉਂ ਕੀਤਾ? ਪ੍ਰੀਤੋ ਕਹਿੰਦੀ, ਭੈਣੇ ਕੀ ਦੱਸਾਂ, ਇਹ ਘਰ ਵਿੱਚ ਸਾਰੇ ਭੈਣ ਭਾਈਆਂ ਤੋਂ ਵੱਡੀ ਆ। ਘਰ ਵਿੱਚ ਇਹ ਆਪਦੀ ਮੁਖਤਿਆਰੀ ਚਲਾਉਂਦੀ ਸੀ, ਕਿਸੇ ਨੂੰ ਨਹੀਂ ਸੀ ਬੋਲਣ ਦਿੰਦੀ। ਮੈਂ ਛੋਟੀ ਹੋਣ ਕਾਰਨ ਇਸ ਤੋਂ ਡਰਦੀ ਸੀ। ਇਹਦੇ ਨਿੱਕੇ-ਮੋਟੇ ਕੰਮ ਵੀ ਕਰਦੀ ਰਹਿੰਦੀ। ਇਹਨੂੰ ਐਵੇਂ ਲੱਗਦਾ ਸੀ ਕਿ ਮੈਂ ਕਮਲੀ ਆਂ, ਜਿਹੜੀ ਇਸ ਦੀ ਹਰ ਗੱਲ ਮੰਨਦੀ ਆਂ। ਘਰ ਵਿੱਚ ਵੀ ਇਸ ਦੀ ਕਿਸੇ ਨਾਲ ਨਹੀਂ ਬਣਦੀ, ਸਗੋਂ ਲੜਦੀ ਰਹਿੰਦੀ ਆ ਕਿ ਘਰ ਜ਼ਮੀਨ ਵਿੱਚੋਂ ਹਿੱਸਾ ਚਾਹੀਦਾ। ਲਾਲੀ ਕਹਿੰਦੀ, ਪਰ ਪ੍ਰੀਤੋ, ਤੂੰ ਇਸ ਦੀਆਂ ਗੱਲਾਂ ਵਿੱਚ ਨਾ ਆਵੀਂ, ਇਹ ਇੱਥੇ ਵੀ ਇਹੀ ਕੰਮ ਕਰਦੀ ਆ। ਹੈ ਤਾਂ ਵੱਡੀ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਸੱਚੀ ਪ੍ਰੀਤੋ, ਇਹਨੇ ਮੈਨੂੰ ਵੀ ਬਹੁਤ ਤੜਫਾਇਆ। ਇੰਨੇ ਨੂੰ ਧਾਰਾਂ ਕੱਢ ਤਾਰੋ ਵੀ ਆ ਜਾਂਦੀ ਆ। ਪ੍ਰੀਤੋ ਤੇ ਲਾਲੀ ਰੋਟੀ ਪਕਾਉਣ ਲੱਗ ਪੈਂਦੀਆਂ। ਤਾਰੋ ਸਾਰਿਆਂ ਨੂੰ ਰੋਟੀ ਫੜਾਉਣ ਲੱਗ ਪਈ। ਮੱਘਰ ਨੂੰ ਰੋਟੀ ਫੜਾ ਉਹ ਉਸ ਦੇ ਕੋਲ ਬੈਠ ਗਈ। ਮੱਘਰ ਕਹਿੰਦਾ, ਕੀ ਹੋਇਆ, ਆਏਂ ਬੈਠ ਗਏ, ਸੁੱਖ ਤਾਂ ਹੈ? ਤਾਰੋ ਕਹਿੰਦੀ, ਹਾਂ ਸੁੱਖ ਤਾਂ ਹੈ, ਪਰ ਵੇਖ ਲਾ, ਦੋਹੇਂ ਗੱਲਾਂ ਕਰੀ ਗਈਆਂ, ਜਦੋਂ ਮੈਂ ਚੌਂਕੇ ਤੇ ਆ ਗਈ ਤਾਂ ਚੁੱਪ ਕਰ ਗਈਆਂ। ਨਾ ਮੈਂ ਕਿਹੜਾ ਇਹਨਾਂ ਦੇ ਗੋਲੀ ਮਾਰਦੀ ਆਂ। ਮੱਘਰ ਕਹਿੰਦਾ, ਕੋਈ ਨਾ, ਆਏਂ ਨਾ ਕਰਿਆ ਕਰ ਤੂੰ, ਇਹੋ ਜਿਹੀ ਗੱਲ ਕਰ ਤੂੰ ਆਪ ਹੀ ਬੁਰੀ ਵੱਜਦੀ ਆਂ। ਨਾਲੇ ਤੂੰ ਆਪਦੀ ਭੈਣ ਨੂੰ ਐਵੇਂ ਭੰਡਦੀ ਸੀ, ਇਹ ਤਾਂ ਪੂਰੀ ਸਿਆਣੀ ਆ, ਵੇਖ ਲਾ ਸਾਰਾ ਕੰਮ ਕਰਦੀ ਆ, ਦਮ-ਦਮ ਕਰਦੀ ਫਿਰਦੀ ਆ ਸਾਰੇ ਵਿਹੜੇ ਵਿੱਚ। ਤਾਰੋ ਕਹਿੰਦੀ, ਮੈਂ ਤਾਂ ਆਪ ਹੈਰਾਨ ਆ, ਵੇਖ ਲਾ ਇਹ ਤਾਂ ਪੇਕੇ ਪਿੰਡ ਉਂਦੀ ਜਿਹੀ ਬਣੀ ਰਹਿੰਦੀ ਸੀ, ਹੁਣ ਕਿਵੇਂ ਸਿਆਣੀ ਜਿਹੀ ਬਣ ਗਈ।
ਮੱਘਰ ਕਹਿੰਦਾ, "ਓ ਭਲੀਏ ਲੋਕੇ, ਰਹਿਣ ਦੇ ਤੂੰ, ਹੁਣ ਇਹਨੂੰ ਨਾ ਕੁਝ ਕਰ ਬੈਠੀਂ। ਨਾਲੇ ਤੂੰ ਲਾਲਚ ਛੱਡ ਦੇ ਤਾਰੋ, ਤੈਨੂੰ ਦੱਸ ਕੀ ਮਿਲੂ ਇਹੋ ਜਿਹਾ ਕੁਛ ਕਰਕੇ? ਆਹ ਔਲਾਦ ਦੀ ਖਾਤਰ ਕਰਦੀ ਆਂ ਤੂੰ, ਕੀ ਪਤਾ ਵੱਡਾ ਹੋ ਕੇ ਕੀ ਨਿਕਲੂ। ਹੋ ਸਕਦਾ ਆਪਾਂ ਨੂੰ ਪਾਣੀ ਦੀ ਘੁੱਟ ਨਾ ਪੁੱਛੇ ਵੱਡਾ ਹੋਇਆ, ਤੇ ਤੂੰ ਇਹਦੇ ਪਿੱਛੇ ਆਪਦੇ ਹੱਸਦੇ ਪਰਿਵਾਰ ਨੂੰ ਤੋੜਦੀ ਆਂ। ਬੱਸ ਕਰ ਤਾਰੋ, ਬੱਸ ਕਰ, ਕਿਤੇ ਆਪਦੇ ਲਾਲਚ ਵਿੱਚ ਐਨੀ ਨਾ ਨੀਚ ਹੋ ਜੀਂ ਕਿ ਤੈਨੂੰ ਮੁੜ ਮੱਥੇ ਲਾਉਣ ਜੋਗਾ ਨਾ ਰਹਾਂ ਮੈਂ। ਜੇ ਤੂੰ ਤਾਰੋ ਮੇਰੇ ਦੋਹਾਂ ਭਰਾਵਾਂ ਵਿੱਚੋਂ ਕਿਸੇ ਨਾਲ ਵੀ ਕੋਈ ਮਾੜੀ ਗੱਲ ਕੀਤੀ ਤਾਂ ਮੇਰਾ ਮਰੇ ਦਾ ਮੂੰਹ ਵੇਖੀਂ।" ਤਾਰੋ ਕਹਿੰਦੀ, "ਹਾਏ ਹਾਏ, ਆਹ ਕੀ ਕਹੀ ਜਾਂਦੇ ਆਂ, ਸਿਰ ਦਾ ਸਾਈਂ ਆਂ ਤੂੰ ਮੇਰਾ, ਐਂ ਨਾ ਕਹਿ। ਮੈਂ ਹੁਣ ਕੋਈ ਇਹੋ ਜਿਹੀ ਗੱਲ ਨਹੀਂ ਕਰਦੀ, ਪਰ ਤੂੰ ਐਂ ਨਾ ਕਹਿ।" ਮੱਘਰ ਕਹਿੰਦਾ, "ਤਾਰੋ, ਜੇ ਤੂੰ ਕਹਿੰਨੀ ਆਂ ਮੈਂ ਆਪਦੀ ਸਾਰੀ ਪੈਲੀ ਤੇਰੇ ਨਾਂ ਕਰਵਾ ਦਿੰਨਾਂ।" ਤਾਰੋ ਕਹਿੰਦੀ, "ਤੇਰੇ ਤੇ ਮੇਰੇ ਵਿੱਚ ਕੀ ਵੰਡਿਆ, ਚੱਲ ਕੋਈ ਨਾ, ਊਂ ਤੂੰ ਸਹੀ ਕਿਹਾ ਵੀ ਔਲਾਦ ਦਾ ਕੀ ਪਤਾ ਕਿਹੋ ਜਿਹੀ ਨਿਕਲੇ। ਚੱਲ ਤੂੰ ਰੋਟੀ ਖਾ ਲਾ, ਠੰਡੀ ਹੋ ਗਈ, ਲੈ ਮੈਂ ਹੋਰ ਲਿਆ ਦਿੰਨੀ ਆਂ।" ਤਾਰੋ ਮੱਘਰ ਵਾਸਤੇ ਹੋਰ ਰੋਟੀ ਲੈਣ ਵਗ ਗਈ। ਮੱਘਰ ਨੂੰ ਥੋੜ੍ਹਾ ਅਹਿਸਾਸ ਹੋਇਆ ਕਿ ਚੱਲ ਤਾਰੋ ਥੋੜ੍ਹਾ ਮੋਟਾ ਤਾਂ ਸਮਝੀ। ਲੱਖਾ ਬੈਠਕ ਵਿੱਚ ਬੈਠਾ ਸੀ। ਪ੍ਰੀਤੋ ਬੈਠਕ ਵਿੱਚ ਦੁੱਧ ਦੇ ਭਰੇ ਗਲਾਸ ਰੱਖਣ ਗਈ। ਲੱਖੇ ਨੇ ਬੈਠਕ ਵਿੱਚੋਂ ਬਾਹਰ ਨਿਕਲਦੀ ਪ੍ਰੀਤੋ ਦਾ ਹੱਥ ਫੜ ਲਿਆ। "ਪ੍ਰੀਤੋ, ਛੇਤੀ ਆ ਜਾ ਤੂੰ, ਮੈਂ ਤੇਰਾ ਇੰਤਜ਼ਾਰ ਕਰ ਰਿਹਾਂ।" ਪ੍ਰੀਤੋ ਹੱਸ ਕੇ ਬਾਹਰ ਚਲੀ ਗਈ। ਲੱਖਾ ਅਤੇ ਪ੍ਰੀਤੋ ਦੋਹੇਂ ਇੱਕ ਦੂਜੇ ਦੀਆਂ ਬਾਹਾਂ ਵਿੱਚ ਬਹੁਤ ਖੁਸ਼ ਸਨ। ਦੂਜੇ ਦਿਨ ਮੱਘਰ ਨੇ ਤਾਰੋ ਨੂੰ ਕਿਹਾ, "ਤਾਰੋ, ਜੇ ਤੂੰ ਕਹਿੰਨੀ ਆਂ ਤਾਂ ਮੈਂ ਜ਼ਮੀਨ ਤੇਰੇ ਨਾਂ ਕਰਵਾ ਦਿੰਨਾਂ।" ਤਾਰੋ ਕਹਿੰਦੀ, "ਨਹੀਂ ਨਹੀਂ, ਆਹ ਗੱਲਾਂ ਕਹਿ ਮੈਨੂੰ ਹੋਰ ਮਾੜੀ ਨਾ ਬਣਾ, ਮੈਂ ਤਾਂ ਪਹਿਲਾਂ ਹੀ ਪਾਪਾਂ ਦੀ ਭਾਗੀਦਾਰ ਬਣੀ ਪਈ ਆਂ।" ਤਾਰੋ ਲਾਲੀ ਕੋਲ ਗਈ, "ਲਾਲੀ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਵੱਡਾ ਪਾਪ ਕੀਤਾ ਥੋਨੂੰ ਵੱਖ ਕਰਕੇ।" ਲਾਲੀ ਕਹਿੰਦੀ, "ਭੈਣੇ, ਮੇਰੇ ਮਨ ਵਿੱਚ ਹੈ ਨਹੀਂ ਇਹੋ ਜਿਹੀ ਕੋਈ ਗੱਲ, ਬਸ ਤੈਨੂੰ ਗਲਤੀ ਦਾ ਅਹਿਸਾਸ ਤਾਂ ਹੋਇਆ, ਚੱਲ ਕੋਈ ਨਾ, ਗਲਤੀਆਂ ਵੀ ਬੰਦਿਆਂ ਤੋਂ ਹੀ ਹੁੰਦੀਆਂ, ਤੂੰ ਸਾਡੀ ਵੱਡੀ ਭੈਣ ਆਂ।" ਤਾਰੋ ਅੱਜ ਸਾਰਿਆਂ ਸਾਹਮਣੇ ਲਾਚਾਰ ਜਿਹੀ ਬਣੀ ਖੜ੍ਹੀ ਸੀ, ਪਰ ਕਿਸੇ ਨੇ ਵੀ ਉਸ ਨੂੰ ਅੱਜ ਬੁਰਾ ਨਾ ਕਿਹਾ। ਸੱਸ ਕਹਿੰਦੀ, "ਨੀ ਤਾਰੋ, ਤੂੰ ਤਾਂ ਮੇਰੀ ਸਿਆਣੀ ਨੂੰਹ ਆਂ, ਵੇਖ ਲਾ ਕਿੰਨਾ ਧੰਦਾ ਕਰਦੀ ਆਂ। ਮੈਨੂੰ ਤਾਂ ਭਾਈ ਤੂੰ ਬਹੁਤ ਹੀ ਪਸੰਦ ਆਂ, ਵੇਖ ਲਾ ਭੋਰਾ ਨਹੀਂ ਥੱਕਦੀ ਕੰਮ ਕਰਦੀ।"
ਤਾਰੋ ਕਹਿੰਦੀ, ਬੇਬੇ ਹੁਣ ਨਹੀਂ ਕੋਈ ਗਲਤੀ ਕਰਦੀ ਮੈਂ, ਬਸ ਮੈਨੂੰ ਮਾਫ਼ ਕਰ ਦੋ। ਸੱਸ ਕਹਿੰਦੀ, ਹੋਇਆ ਕੀ ਆ ਭਾਈ, ਕਿਵੇਂ ਰੋਈ ਜਾਨੀ ਆ? ਚਰਨਾ ਕਹਿੰਦਾ, ਬੇਬੇ ਭਾਬੀ ਤਾਂ ਅੱਜ ਖੁਸ਼ੀ ਵਿੱਚ ਰੋਂਦੀ ਆ, ਇਹਨੇ ਲੱਖੇ ਤੋਂ ਵਿਚੋਲਪੁਣੇ ਦਾ ਸੋਨੇ ਦਾ ਸੈੱਟ ਮੰਗਿਆ ਸੀ, ਉਹਨੇ ਲਿਆ ਦਿੱਤਾ। ਵੱਡਾ ਬਾਈ ਇਹਦੇ ਨਾਲ ਗੁੱਸੇ ਹੋ ਗਿਆ, ਅਖੇ ਤੂੰ ਕਿਉਂ ਮੰਗਿਆ? ਸੱਸ ਕਹਿੰਦੀ, ਦੁਰ ਫਿੱਟੇ ਮੂੰਹ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਮੇਰੀ ਨੂੰਹ ਨੂੰ। ਨਾ ਪੁੱਤ ਕੋਈ ਨਾ, ਇਹ ਤਾਂ ਵਿਹਾਰ ਹੁੰਦਾ, ਤੇਰੇ ਵਾਸਤੇ ਇਹ ਲੈ ਕੇ ਆਇਆ, ਤੂੰ ਪਾ ਕੇ ਵਿਖਾ। ਤਾਰੋ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸੀ ਕਿ ਕਿਵੇਂ ਮੇਰੀ ਗਲਤੀ ਨੂੰ ਇਹਨਾਂ ਨੇ ਲੁਕੋ ਲਿਆ, ਸਾਰੇ ਮੈਨੂੰ ਕਿੰਨਾ ਪਿਆਰ ਕਰਦੇ ਆ ਤੇ ਮੈਂ ਕਿੱਡੇ ਪੁਆੜੇ ਪਾਏ ਇਹਨਾਂ ਸਾਰਿਆਂ ਵਿੱਚ। ਸੱਚਮੁੱਚ ਹੀ ਲੱਖਾ ਆਪਦੀ ਭਾਬੀ ਵਾਸਤੇ ਸੈੱਟ ਬਣਵਾ ਕੇ ਲਿਆਇਆ ਸੀ। ਲਾਲੀ ਤੇ ਪ੍ਰੀਤੋ ਵੀ ਰੋ ਰਹੀਆਂ ਸਨ। ਉਹਨਾਂ ਨੇ ਤਾਰੋ ਨੂੰ ਘੁੱਟ ਕੇ ਜੱਫੀ ਪਾਈ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਤਿੰਨੇ ਦਰਾਣੀ ਜਠਾਣੀ ਕੰਮ ਕਰਦੀਆਂ, ਪਰ ਤਾਰੋ ਨੂੰ ਲਾਲੀ ਤੇ ਪ੍ਰੀਤੋ ਕੰਮ ਨੂੰ ਘੱਟ ਹੀ ਕਹਿੰਦੀਆਂ। ਤਾਰੋ ਜਵਾਕਾਂ ਨੂੰ ਹੀ ਸਾਂਭਦੀ। ਵੇਖ ਵੇਖ ਉਹਨਾਂ ਦੀ ਸੱਸ ਚੁੱਲ੍ਹੇ ਵਿੱਚ ਮਿਰਚਾਂ ਸੁੱਟਦੀ ਕਿ ਕਿਤੇ ਮੇਰੇ ਪਰਿਵਾਰ ਨੂੰ ਨਜ਼ਰ ਹੀ ਨਾ ਲੱਗ ਜਾਵੇ। ਉੱਧਰ ਮੀਤੋ ਵੀ ਪਹਿਲਾਂ ਕੀਤੇ ਕੰਮਾਂ ਤੇ ਪਛਤਾਉਂਦੀ ਸੀ, ਪਰ ਉਹ ਹੁਣ ਸਿਆਣੀ ਬਿਆਣੀ ਬੁੜੀ ਬਣ ਚੁੱਕੀ ਸੀ। ਗੁਆਂਢ ਦੇ ਲੋਕ ਉਹਨੂੰ ਪੁੱਛ ਕੇ ਕੰਮ ਕਰਦੇ। ਕੋਈ ਕਾਰ ਵਿਹਾਰ ਹੁੰਦਾ, ਪਹਿਲਾਂ ਮੀਤੋ ਦੀ ਰਾਇ ਲੈਂਦੇ। ਮੀਤੋ ਕਾ ਪਰਿਵਾਰ ਵੀ ਹੱਸਦਾ ਵਸਦਾ ਸੀ, ਸਾਰੇ ਇਕੱਠੇ ਰਹਿੰਦੇ ਸਨ। ਸੋ ਦੋਸਤੋ, ਇਸ ਕਹਾਣੀ ਦੀ ਸਿੱਖਿਆ ਇਹ ਹੈ ਕਿ ਚੰਗੇ ਮਾੜੇ ਦਿਨ ਢਲਦੇ ਪਰਛਾਵੇਂ ਹੁੰਦੇ ਹਨ, ਆਉਂਦੇ ਜਾਂਦੇ ਰਹਿੰਦੇ ਹਨ। ਆ ਬਸ ਜ਼ਰੂਰਤ ਹੁੰਦੀ ਆ ਸਹਿਣਸ਼ੀਲਤਾ ਦੀ, ਮਿਲ ਕੇ ਰਹਿਣ ਦੀ। ਹਰ ਇਨਸਾਨ ਵਿੱਚ ਚੰਗੇ ਮਾੜੇ ਗੁਣ ਹੁੰਦੇ ਹਨ, ਪਰ ਹਰ ਇਨਸਾਨ ਤੋਂ ਹੀ ਸਾਨੂੰ ਚੰਗੀਆਂ ਸਿੱਖਿਆ ਵੀ ਮਿਲਦੀ ਹੈ। ਹਰ ਕੰਮ ਨੂੰ ਕਰਨ ਲਈ ਮਿਹਨਤ ਅਤੇ ਸਮਝਦਾਰੀ ਦੀ ਜ਼ਰੂਰਤ ਹੁੰਦੀ ਹੈ। ਅੱਜ ਦੀ ਕਹਾਣੀ ਸਮਾਪਤ ਹੈ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।